ਆ ਦੇਖੀ ਉਹ ਬੱਲੇ ਵੀਰ, ਆ ਫੜੀ ਮੇਰੇ ਇੱਧਰ।
ਸੋ ਦਰਸ਼ਕੋ, ਇਸ ਵਕਤ ਤੁਸੀਂ Real Fact News ਦੇ ਲਾਈਵ ਕਵਰੇਜ ਦੇ ਨਾਲ ਜੁੜ ਚੁੱਕੇ ਹੋ ਤੇ ਇਸ ਵਕਤ ਦੀ ਜਿਹੜੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਿੰਡ ਮੀਨੀਆ ਦਾ ਇੱਕ ਨੌਜਵਾਨ ਜਿਹੜਾ ਕਿ ਭੇਦ ਭਰੇ ਹਾਲਾਤਾਂ ਦੇ ਵਿੱਚ ਜਿਸ ਦੀ ਮੌਤ ਹੋਈ ਹੈ। ਜ਼ਿਕਰਯੋਗ ਹੈ ਕਿ ਉਕਤ ਨੌਜਵਾਨ ਪੱਤੋ ਹੀਰਾ ਸਿੰਘ ਦੇ ਵਿੱਚ ਜੋ ਨਿਹੰਗ ਸਿੰਘਾਂ ਵੱਲੋਂ ਇੱਕ ਵਿਦਿਆਲਿਆ ਖੋਲ੍ਹਿਆ ਹੋਇਆ ਸੀ, ਜਿੱਥੇ ਕਿ ਨਸ਼ਾ ਛਡਾਉਣ ਵਾਲੇ ਨੌਜਵਾਨਾਂ ਨੂੰ ਰੱਖਿਆ ਗਿਆ ਸੀ, ਉੱਥੇ ਇਸ ਨੌਜਵਾਨ ਨੂੰ ਰੱਖਿਆ ਹੋਇਆ ਸੀ ਔਰ ਉਸ ਤੋਂ ਬਾਅਦ ਜਿਹੜਾ ਭੇਦ ਭਰੇ ਹਾਲਾਤਾਂ 'ਚ ਉਕਤ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਇਸ ਵਕਤ ਪਰਿਵਾਰ ਵੱਲੋਂ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਨੌਜਵਾਨ ਦੇ ਜਿਹੜੇ ਮਾਪੇ ਨੇ, ਉਹਨਾਂ ਵੱਲੋਂ ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਉਹਨਾਂ ਦੇ ਕੀ ਖਦਸ਼ੇ ਨੇ, ਆਓ ਆਪਾਂ ਇੱਕ ਮਿੰਟ ਪਰਿਵਾਰ ਦਾ ਗੱਲਬਾਤ ਕਰੀਏ। ਆਜੋ, ਇੱਥੇ ਰੋਕ ਲਓ, ਰੋਕ ਲਓ, ਰੋਕ।
ਹੈਲੋ।
ਆਜੋ ਬਈ।
ਇੱਕ ਮਿੰਟ, ਕਿਵੇਂ?
ਸੋ ਦਰਸ਼ਕੋ,
ਨਹੀਂ, ਕੋਈ ਨਹੀਂ, ਤੁਸੀਂ ਆ ਜਾਓ ਬਸ। ਠੀਕ ਹੈ, ਹਸਪਤਾਲ ਜਾਣਾ।
ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਉਸ ਨੌਜਵਾਨ ਦੇ ਜਿਹੜੇ ਮਾਪੇ ਨੇ, ਉਹਨਾਂ ਦਾ ਵਿਰਲਾਪ ਔਰ ਮਾਪਿਆਂ ਦਾ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਰਿਸ਼ਤੇਦਾਰ ਇਸ ਵਕਤ ਮੌਜੂਦ ਹੈ। ਬਈ ਜੀ, ਕੀ ਨਾਮ ਹੈ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਕੀ ਨੌਜਵਾਨ ਦਾ, ਜਿਹੜੇ ਮ੍ਰਿਤਕ ਨੌਜਵਾਨ ਹੈ, ਕੀ ਨਾਮ ਹੈ ਸੀਗਾ ਉਹਨਾਂ ਦਾ?
ਨਵਦੀਪ ਸਿੰਘ ਨਵੀ।
ਤੁਹਾਡੇ ਕੀ ਲੱਗਦੇ?
ਮੇਰਾ ਭਾਂਜਾ ਸੀਗਾ ਜੀ।
ਅੱਛਾ, ਕੀ ਗੱਲਬਾਤ ਹੋਈ ਹੈ ਜੀ, ਕਿਵੇਂ ਉਹਨਾਂ ਦੀ ਮੌਤ ਹੋਈ ਹੈ?
ਇਹ ਸਰ ਅੱਜ ਤੋਂ 10-12 ਦਿਨ ਪਹਿਲਾਂ ਮੀਣੀਏ ਪਿੰਡ ਆਏ ਸੀਗੇ ਨਿਹੰਗ ਸਿੰਘ। ਇਹ ਕਿਸੇ ਆਏ ਤਾਂ ਹੋਰ ਮੁੰਡੇ ਨੂੰ ਚੱਕਣ ਸੀਗੇ। ਇਹ ਸਾਡੇ ਵਾਲਾ ਮੁੰਡਾ ਵੀ ਮਾੜਾ ਮੋਟਾ ਕਰਦਾ ਸੀ ਨਸ਼ਾ ਪੱਤਾ।
ਅੱਛਾ।
ਇਹ ਉਸ ਦਿਨ ਗਲੀ 'ਚ ਤੁਰਿਆ ਫਿਰਦਾ, ਇਹਨਾਂ ਨੂੰ ਇਹ ਟੱਕਰ ਗਿਆ। ਤੇ ਨਿਹੰਗ ਸਿੰਘਾਂ ਦਾ ਸਾਡੇ ਆਇਆ ਫੋਨ ਘਰੇ ਵੀ ਕਹਿੰਦੇ ਇਸ ਤਰ੍ਹਾਂ ਮੁੰਡਾ ਤੁਹਾਡਾ ਗਲਤ ਸੁਸਾਇਟੀ 'ਚ ਹੈ, ਵੀ ਤੁਸੀਂ ਕਹੋ ਤਾਂ ਅਸੀਂ ਵੀ ਸਾਡਾ ਵਿਦਿਆਲਿਆ ਹੈ ਇੱਥੇ ਪਿੰਡ ਪੱਤੋਕੇ, ਵੀ ਅਸੀਂ ਨਸ਼ਾ ਪੱਤਾ ਛਡਾਉਣੇ ਆ ਤੇ ਵੀ ਅਸੀਂ ਲੈ ਜਾਂਦੇ ਆ। ਉਹ ਘਰੇ ਵੀ ਦੁਖੀ ਸੀ ਥੋੜੇ ਜਿਹੇ, ਉਹਨਾਂ ਨੇ ਵੀ ਚਲੋ ਕਹਿਤਾ ਵੀ ਚਲੋ ਲੈ ਜਾਓ ਤੁਸੀਂ।
ਅੱਛਾ।
ਉਸ ਦਿਨ ਵੀ ਇਹ ਮੁੰਡਾ ਘਰੇ ਨਹੀਂ ਲੈ ਕੇ ਆਏ, ਸਿੱਧਾ ਆਪ ਹੀ ਕੱਪੜੇ ਲੈਣ ਆਇਆ, ਕੱਪੜੇ ਲੈ ਕੇ ਤੇ ਉਸ ਦਿਨ ਵਗ ਗਏ। ਫਿਰ ਅੱਜ ਤੋਂ 4-5 ਦਿਨ ਪਹਿਲਾਂ ਮੇਰੀ ਸਿਸਟਰ ਤੇ ਮੇਰੀ ਮਦਰ ਉਹਨੂੰ ਭਾਂਜੇ ਨੂੰ ਕੱਪੜੇ ਵੀ ਦੇ ਕੇ ਆਏ ਆ, ਖਾਣ ਪੀਣ ਦਾ ਸਮਾਨ ਵੀ ਦੇ ਕੇ ਆਏ ਆ। ਉਹ ਇਹਨਾਂ ਦੀ ਬਸ ਗਲਤੀ ਨਿਹੰਗਾਂ ਸਿੰਘਾਂ ਦੀ ਇਹੀ ਹੈ ਵੀ ਉਹ ਹਜੇ ਨਸ਼ੇ ਦੀ ਤੋੜ ਉਹਦੀ ਖਤਮ ਨਹੀਂ ਹੋਈ ਸੀ ਕੋਈ। 10-12 ਦਿਨਾਂ 'ਚ ਹੀ ਮਤਲਬ ਉਹਨਾਂ ਨੇ ਅੱਜ ਗਜਾ ਕਰਨ ਭੇਜਤਾ ਉਹਨੂੰ ਪਿੰਡ ਦੇ ਵਿੱਚ। ਉਹ ਗਜਾ ਕਰਨ ਗਿਆ ਤੇ ਉਹਨਾਂ ਦਾ ਮੋਟਰਸਾਈਕਲ ਲੈ ਕੇ ਉੱਥੋਂ ਭੱਜਿਆ ਆ।
ਭੱਜਿਆ ਆਇਆ, ਉਹਨੇ ਇੱਥੇ ਆ ਕੇ ਮਤਲਬ ਫੋਨ ਕਰਤਾ ਆਪਦੀ ਮਦਰ ਨੂੰ, ਕਹਿੰਦਾ ਵੀ ਐਂ ਕਰਕੇ ਵੀ ਆਹ ਜਗ੍ਹਾ ਤੇ ਮੋਟਰਸਾਈਕਲ ਖੜਾ ਉਹਨਾਂ ਦਾ, ਵੀ ਤੁਸੀਂ ਉਹਨਾਂ ਨੂੰ ਕਹਿ ਦਿਓ ਮੋਟਰਸਾਈਕਲ ਲੈ ਜਾਣਗੇ ਆਪਦਾ। ਉਹ ਵੀ ਲੱਭਦੇ ਫਿਰਦੇ ਸੀਗੇ ਤੇ ਉਹ ਇੱਥੇ ਹੀ ਮਾਰਕੀਟ ਦੇ ਵਿੱਚ ਮੁੰਡਾ ਉਹਨਾਂ ਨੂੰ ਮਿਲ ਗਿਆ। ਉਹਨਾਂ ਨੇ ਮਤਲਬ ਜਿਵੇਂ ਆਪਾਂ ਕਿਸੇ ਦੁਸ਼ਮਣ ਨੂੰ ਕੁੱਟਦੇ ਆ, ਇਸ ਤਰ੍ਹਾਂ ਮੁੰਡਾ ਕੁੱਟਿਆ ਜੀ ਸਾਡਾ।
ਅੱਛਾ।
ਉਹਦੇ ਗੁੱਟ ਵੀ ਵੱਢੇ ਹੋਏ ਆ, ਸਿਰ ਵੀ ਪਾਟਿਆ ਹੋਇਆ।
ਤੇਜ਼ ਧਾਰ ਹਥਿਆਰਾਂ ਨਾਲ।
ਤੇਜ਼ ਧਾਰ ਹਥਿਆਰਾਂ ਨਾਲ, ਸੋਟੀਆਂ ਡਾਂਗਾਂ ਨਾਲ, ਘੱਟੋ ਘੱਟ 10 ਤੋਂ 12 ਬੰਦਿਆਂ ਨੇ ਕੁੱਟਿਆ ਰਲ ਕੇ ਜੀ ਉਹਨੂੰ।
ਅੱਛਾ, ਜਿਹੜੀ ਅਸੀਂ ਆਪਣੇ ਪੱਧਰ ਤੇ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਹਾ ਜਾ ਰਿਹਾ ਕਿ ਸੁਸਾਈਡ ਕੀਤਾ ਗਿਆ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਸੁਸਾਈਡ ਦੀ ਕਹਾਣੀ ਹੈ ਇਹਦੇ 'ਚ?
ਇਹ ਸੁਸਾਈਡ ਦੀ ਕਹਾਣੀ ਤਾਂ ਉਹਨਾਂ ਕੋਲੋਂ ਬਣਾਈ ਗਈ ਹੈ ਜੀ ਬਾਅਦ ਦੇ ਵਿੱਚ।
ਅੱਛਾ।
ਪਹਿਲਾਂ ਸਾਨੂੰ ਫੋਨ ਆਇਆ ਵੀ ਤੁਹਾਡਾ ਮੁੰਡਾ ਭੱਜ ਗਿਆ। ਉਸ ਤੋਂ ਬਾਅਦ ਨਿਹਾਲ ਸਿੰਘ ਅਗਲੇ ਉਹਨਾਂ ਨੇ ਆ ਕੇ ਮੁੰਡਾ ਫੜਿਆ ਗਾ, ਇੱਥੇ ਮਾਰਕੀਟ ਦੇ ਵਿੱਚ ਕੁੱਟਿਆ ਗਾ। ਇੱਥੇ 50 ਬੰਦੇ ਗਵਾਹੀ ਦੇਣ ਨੂੰ ਵੀ ਤਿਆਰ ਹੈ ਇਸ ਗੱਲ ਦੀ।
ਅੱਛਾ।
ਕੁੱਟ ਤਾਂ ਉਹਨਾਂ ਨੇ ਜ਼ਿਆਦਾ ਮੁੰਡਾ ਸਾਡਾ, ਉਹਦੇ ਕਰਕੇ ਉਹਦੀ ਡੈਥ ਹੋਈ ਹੈ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਮੰਗ ਪਰਚਾ ਹੋਵੇ, ਉਹਨਾਂ ਦੇ ਕਾਨੂੰਨੀ ਕਾਰਵਾਈ ਹੋਵੇ, ਜਿਹੜੀ 302 ਦਾ ਪਰਚਾ ਬਣਦਾ ਸਾਰਿਆਂ ਤੇ।
ਜੀ।
ਕਾਨੂੰਨੀ ਕਾਰਵਾਈ ਹੋਵੇ, ਸਾਡੀ ਤਾਂ ਇਹੀ ਮੰਗ ਹੈ ਜੀ।
ਪੁਲਿਸ ਪ੍ਰਸ਼ਾਸਨ ਨਾਲ ਤੁਹਾਡਾ ਹੁਣ ਗੱਲਬਾਤ ਹੋਈ ਹੈ, ਆਏ?
ਹਾਂਜੀ, ਅਸੀਂ ਬਿਆਨ ਦੇਣ ਗਏ ਸੀਗੇ, ਉਹਨਾਂ ਨੇ ਬਿਆਨ ਸਾਡੇ ਲਿਖ ਲਏ। ਇੱਥੇ ਹਸਪੀਟਲ 'ਚ ਵੀ ਆਏ ਸੀਗੇ ਐਸਐਚਓ ਸਾਹਿਬ, ਉਹ ਬੱਚੇ ਨੂੰ ਵੀ ਦੇਖ ਕੇ ਗਏ ਹਾਲਾਤ ਉਹਦੇ, ਉਹ ਐਗਰੀ ਹੈ ਸਾਡੇ ਨਾਲ।
ਜੀ। ਸੋ ਇਹ ਸਨ ਰਿਸ਼ਤੇਦਾਰ ਉਕਤ ਨੌਜਵਾਨ, ਜਿਸ ਦਾ ਨਾਮ ਨਵਦੀਪ ਸਿੰਘ ਦੱਸਿਆ ਜਾ ਰਿਹਾ ਹੈ, ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਖਦਸ਼ਾ ਪਰਿਵਾਰ ਵੱਲੋਂ ਸਿੱਧੇ ਸਿੱਧੇ ਜਿਹੜੇ ਦੋਸ਼ ਲਗਾਏ ਜਾ ਰਹੇ ਹੈ ਕਿ ਵਿਦਿਆਲਿਆ ਦੇ ਜਿਹੜੇ ਓਨਰ, ਜਿਹੜੇ ਮਾਲਕ, ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਕੁੱਟਮਾਰ ਕਾਰਨ ਉਸ ਨੌਜਵਾਨ ਦੀ ਮੌਤ ਹੋਈ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਪੁਲਿਸ ਦੀ ਜਾਂਚ ਜਿਹੜੀ ਉਸ ਦੇ ਵਿੱਚ ਕੀ ਤੱਥ ਸਾਹਮਣੇ ਆਉਂਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ ਜੀ।
ਜਦੋਂ ਇੱਥੇ ਮੈਂ ਸਰਕਾਰੀ ਹਸਪਤਾਲ 'ਚ ਮੈਨੂੰ ਦੱਸਿਆ ਉਹਨਾਂ ਨੇ ਵੀ ਇੱਥੇ ਲੈ ਕੇ ਆ ਰਹੇ ਆ, ਇੱਥੇ ਸਟ੍ਰੈਚਰ ਤੇ ਪਾਉਣ ਸਾਰ ਹੀ ਮਤਲਬ ਪਤਾ ਲੱਗ ਗਿਆ ਵੀ ਬੱਚੇ 'ਚ ਕੁਝ ਹੈ ਨਹੀਂਗਾ। ਉਹ ਜਦੋਂ ਮੈਂ ਥੋੜਾ ਜਿਹਾ ਗੁੱਸੇ 'ਚ ਬੋਲਿਆ, ਇੰਨੇ ਹੀ ਬੰਦੇ ਉਹ ਨਿਹੰਗ ਸਿੰਘ ਭੱਜ ਗਏ ਇੱਥੋਂ।
ਅੱਛਾ, ਇੱਥੋਂ ਹਸਪੀਟਲ ਦੇ ਵਿੱਚ?
ਹਸਪੀਟਲ ਦੇ ਵਿੱਚੋਂ ਭੱਜੇ ਆ ਜੀ ਉਹ। ਜੇ ਉਹਨਾਂ ਦੇ ਮਨ ਦੇ ਵਿੱਚ ਚੋਰ ਸੀ, ਉਹ ਫੇਰ ਹੀ ਭੱਜਿਆ ਜੀ।
ਜੀ। ਸੋ ਨਿਹੰਗ ਸਿੰਘਾਂ ਦੇ ਉੱਪਰ ਜਿਹੜੇ ਦੋਸ਼ ਲਗਾਏ ਗਏ ਨੇ ਪਰਿਵਾਰ ਵੱਲੋਂ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਾਰਵਾਈ ਹੈ, ਉਹ 302 ਦੇ ਪਰਚੇ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਹੈ ਜਿਹੜੇ, ਉਹਨਾਂ ਦਾ ਰੋ ਰੋ ਕੇ ਜਿਹੜਾ ਤੁਸੀਂ ਦੇਖ ਸਕਦੇ ਹੋ, ਉਹਨਾਂ ਦੀ ਮਦਰ ਹੈ ਜਿਹੜੀ ਲੜਕੇ ਦੀ, ਉਹ ਵੀ ਇੱਥੇ ਹਸਪੀਟਲ 'ਚ ਮੌਜੂਦ ਨੇ ਔਰ ਦੇਖਿਆ ਨਹੀਂ ਜਾ ਰਿਹਾ ਇੱਕ ਮਾਂ ਦਾ ਵਿਰਲਾਪ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਵਦੀਪ ਸਿੰਘ ਨਾਮ ਦਾ ਨੌਜਵਾਨ ਜੋ ਕਿ ਮੀਨੀਆ ਪਿੰਡ ਦਾ ਸੀ ਔਰ ਪੱਤੋ ਹੀਰਾ ਸਿੰਘ ਦੇ ਵਿੱਚ ਇਹ ਵਿਦਿਆਲਿਆ ਸੀ, ਤੇ ਪੱਤੋ ਹੀਰਾ ਸਿੰਘ ਤੋਂ ਵੀ ਸਾਡੇ ਨਾਲ ਰਾਜੂ ਜੀ ਜੁੜੇ ਆ, ਜਿਹੜੇ ਖੁਦ ਪੱਤਰਕਾਰ ਵੀ ਨੇ। ਰਾਜੂ ਜੀ, ਤੁਸੀਂ ਜਿਹੜਾ ਇਹ ਜਾਣਦੇ ਹੋਵੋਗੇ ਸਾਰੀ ਸਥਿਤੀ ਤੋਂ, ਤੇ ਜਿਹੜਾ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਹੈ ਔਰ ਨਿਹੰਗ ਸਿੰਘਾਂ ਦੇ ਉੱਪਰ ਇਹਨਾਂ ਨੇ ਕਿਹਾ ਕਿ ਕੁੱਟਮਾਰ ਕਰਕੇ ਜਿਹੜਾ ਲੜਕੇ ਦੀ ਮੌਤ ਹੋਈ ਹੈ। ਤੁਸੀਂ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਇਹ ਘਟਨਾ ਬਹੁਤ ਨਿੰਦਣਯੋਗ ਹੈ। ਮੈਂ ਆਪਣੇ ਫਿਕਰਮੰਦ ਮੀਡੀਆ ਰਾਹੀਂ ਜਰੀਏ ਹੈ ਨਾ ਪਰਿਵਾਰ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੁੰਦਾ। ਦੂਸਰੀ ਗੱਲ ਇਹ ਆ ਵੀ ਆਪਣਾ ਹੀ ਪੱਤਰਕਾਰੀ ਭਾਈਚਾਰਾ ਆਪਣਾ ਦੋਨਾਂ ਧਿਰਾਂ ਦੀ ਜਿਹੜੀ ਸਫਾਈ ਉਹ ਪੇਸ਼ ਕਰਨਾ ਆਪਣਾ ਸਰਬ ਸਾਂਝੇ ਲੋਕ ਹੈ, ਤੇ ਆਪਾਂ ਇਹ ਚਾਹੁੰਦੇ ਆ ਵੀ ਜੋ ਵੀ ਤਫਤੀਸ਼ ਹੈ ਇਨਸਾਨੀਅਤ ਤੌਰ ਤੇ ਹੋਣੀ ਚਾਹੀਦੀ ਹੈ, ਜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹ ਜਾਣੀ ਕਿ ਪੱਤਰਕਾਰੀ ਵਾਲਾ ਵਿਸ਼ਾ ਨਹੀਂ ਗਾ, ਨਾ ਕੋਈ ਐਨਜੀਓ ਦਾ, ਨਾ ਹੋਰ ਹੈ, ਇਹ ਹੁਣ ਲੀਗਲ ਤੌਰ ਤੇ ਕਾਨੂੰਨੀ ਕਾਰਵਾਈ ਵਾਲਾ ਵਿਸ਼ਾ। ਪਰ ਜਿਹੜੀ ਘਟਨਾ ਹੈ ਉਹ ਬਹੁਤ ਮਾੜੀ ਹੋਈ।
ਸੋ ਬਿਲਕੁਲ ਇਹ ਜਾਂਚ ਦਾ ਵਿਸ਼ਾ ਹੈ। ਪਰਿਵਾਰ ਦਾ ਜਿਹੜਾ ਪੱਖ ਹੈ ਉਹ ਤੁਸੀਂ ਸੁਣ ਲਿਆ, ਪਰਿਵਾਰਕ ਮੈਂਬਰਾਂ ਨੇ ਜਿਹੜੇ ਦੋਸ਼ ਲਗਾਏ ਨੇ। ਦੂਸਰੀ ਧਿਰ ਦਾ ਜਿਹੜਾ ਪੱਖ ਹੈ ਉਹ ਵੀ ਕੋਸ਼ਿਸ਼ ਕਰਾਂਗੇ। ਨਿਹੰਗ ਸਿੰਘ ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਵੀ ਜਿਹੜਾ ਕੁਝ ਦੇਰ ਤੱਕ ਮੀਡੀਆ ਦੇ ਰੂਬਰੂ ਹੋਣ ਜਾ ਰਹੇ ਆ ਔਰ ਉਹਨਾਂ ਵੱਲੋਂ ਕੀ ਤੱਥ ਹੈ ਜਿਹੜੇ ਰੱਖੇ ਜਾਂਦੇ ਆ, ਆਪਣਾ ਪੱਖ ਹੈ ਜਿਹੜਾ ਕਿਸ ਢੰਗ ਨਾਲ ਪੇਸ਼ ਕੀਤਾ ਜਾਂਦਾ ਹੈ, ਕੀ ਕਹਿਣਾ ਹੋਵੇਗਾ, ਉਹ ਆਪਾਂ ਥੋੜੀ ਦੇਰ ਤੱਕ ਤੁਹਾਨੂੰ ਜਾਣੂ ਕਰਾਵਾਂਗੇ। ਪਰ ਫਿਲਹਾਲ ਤੁਹਾਨੂੰ ਦੱਸ ਦਈਏ, ਇਸ ਵਕਤ ਸਿਵਲ ਹਸਪਤਾਲ ਨਿਹਾਲ ਸਿੰਘ ਵਾਲਾ ਦੇ ਵਿੱਚ ਮੌਜੂਦ ਹੈ, ਜਿੱਥੇ ਜਿਹੜਾ ਉਕਤ ਨੌਜਵਾਨ ਦੀ ਜਿਹੜੀ ਮ੍ਰਿਤਕ ਦੇਹ ਹੈ ਉਹ ਵੀ ਇੱਥੇ ਹੈਗੀ ਹੈ ਔਰ ਪਰਿਵਾਰਕ ਮੈਂਬਰ ਹੈ ਜਿਹੜੇ ਉਹ ਵੀ ਇੱਥੇ ਮੌਜੂਦ ਨੇ ਔਰ ਪੱਤੋ ਹੀਰਾ ਸਿੰਘ ਜਿਹੜਾ ਮੌਕੇ ਦੀ ਤੁਹਾਨੂੰ ਲਾਈਵ ਫੁਟੇਜ ਹੈ। ਥੋੜੀ ਦੇਰ ਤੱਕ ਨਿਹੰਗ ਸਿੰਘ ਜਿਹੜੇ ਆਗੂ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮਸਲੇ ਨੂੰ ਲੈ ਕੇ ਉਹਨਾਂ ਦਾ ਕੀ ਪੱਖ ਹੈ। ਫਿਲਹਾਲ ਕੈਮਰਾ ਪਰਸਨ ਦੇ ਨਾਲ Real Fact News ਲਈ ਨਿਹਾਲ ਸਿੰਘ ਵਾਲਾ ਤੋਂ ਪ੍ਰਦੀਪ ਢਿੱਲੋਂ ਦੀ ਰਿਪੋਰਟ।